ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਫਿਲਪਾਈਨ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਪੰਜ ਮਾਡਲ ਤਿਆਰ ਕੀਤੇ ਗਏ ਨੇ, ਜਿਹੜੇ ਕਿ ਉੱਥੇ ਸਥਾਪਿਤ ਕੀਤੇ ਜਾਣਗੇ, ਜਿਸ ਨੂੰ ਦੇਖ ਕੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਹੜੇ ਅੱਜ ਦੇ ਬੱਚੇ ਨੇ, ਉਹ ਬਾਣੀ ਅਤੇ ਬਾਣੀ ਨਾਲ ਜ਼ਰੂਰ ਜੁੜਨਗੇ। ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਸਿੰਘ ਆਰਟਿਸਟ, ਔਰ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਿੱਖੀ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਹੋ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਅਹ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਇਹ ਮੇਰੇ ਲਈ ਨਹੀਂ, ਸਾਰੀ ਸਿੱਖ ਕੌਮ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇਸ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਹੈ ਕਿ ਫਿਲੀਪੀਨ ਦੀ ਧਰਤੀ ਤੇ ਪਹਿਲਾ ਸਿੱਖ ਅਜਾਇਬ ਘਰ ਬਣਨ ਜਾ ਰਿਹਾ, ਜੋ ਕਿ ਉਰਦਾਨੇਤਾ ਸਿਟੀ ਦੇ ਗੁਰਸ਼ਬਦ ਪ੍ਰਕਾਸ਼ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਮਾਡਲ ਸੁਸ਼ੋਭਿਤ ਹੋਣਗੇ। ਤੇ ਇਹ ਸਾਰੇ ਮਾਡਲ ਜਿਹੜੇ ਸੋਲਿਡ ਮਟੀਰੀਅਲ, ਜਿਵੇਂ ਕਿ ਫਾਈਬਰ, ਸੋਲਿਡ ਵੁੱਡ, ਇਸ ਤਰ੍ਹਾਂ ਦੇ ਮਟੀਰੀਅਲ ਨਾਲ ਤਿਆਰ ਕੀਤੇ ਗਏ ਨੇ ਵੱਡੇ ਆਕਾਰ ਦੇ। ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦਾ ਮਾਡਲ, ਸ੍ਰੀ ਨਨਕਾਣਾ ਸਾਹਿਬ ਜੀ ਦਾ ਮਾਡਲ, ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹਾਦਤ ਵਾਲਾ ਜੋ ਦ੍ਰਿਸ਼ ਹੈ ਉਹ ਮਾਡਲ ਤੇ ਸ੍ਰੀ ਨਨਕਾਣਾ ਸਾਹਿਬ ਦਾ ਮਾਡਲ, ਇਹ ਸਾਰੇ ਬਣਾ ਕੇ ਸਮੁੱਚੀ ਸਿੱਖ ਪੰਥ ਨੂੰ ਸਮਰਪਿਤ ਕੀਤੇ ਗਏ।
ਅ, ਇਸ ਤੋਂ ਪਹਿਲਾਂ ਵੀ ਤੁਸੀਂ ਕਾਫੀ ਜਿਹੜੇ ਕਿ ਇਸ ਤਰ੍ਹਾਂ ਦੇ ਮਾਡਲ ਤਿਆਰ ਕੀਤੇ ਨੇ, ਜਿਸ ਤੇ ਵੱਖ-ਵੱਖ ਕਲਾਕ੍ਰਿਤੀ ਨੇ, ਉਹਨਾਂ ਦੇ ਵਿੱਚ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਨਾਮਨਾ ਖੱਟਿਆ। ਅ, ਜਿਹੜੀ ਸਭ ਤੋਂ ਪਹਿਲਾਂ ਗੱਲ ਕਰਾਂਗੇ, ਜਿਹੜੀ ਸਭ ਤੋਂ ਪਹਿਲਾਂ ਕਿਹੜਾ ਐਸਾ ਮਾਡਲ ਸੀ ਜਿਹਨੂੰ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪਈ ਔਰ ਉਸ ਦੇ ਲਈ ਬਹੁਤ ਜ਼ਿਆਦਾ ਤੁਸੀਂ ਮਿਹਨਤ ਕਰਕੇ ਔਰ ਦੇਸ਼ਾਂ ਵਿਦੇਸ਼ਾਂ ਨਾਮ ਖੱਟਿਆ?
ਹਾਂਜੀ, ਇਹ ਸਭ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਦਾਸ ਵੱਲੋਂ ਜਦੋਂ ਬਣਾਇਆ ਗਿਆ ਸੀ, ਦੇਸ਼ ਵਿਦੇਸ਼ ਦੇ ਵਿੱਚ ਅ, ਬਹੁਤ ਜਿਹੜੀ ਵੱਡੇ ਲੈਵਲ ਤੇ ਪ੍ਰਸਿੱਧੀ ਮਿਲੀ, ਕਰੋੜਾਂ ਦੀ ਤਾਦਾਦ 'ਚ ਲੋਕਾਂ ਨੇ ਉਹਨੂੰ ਵੇਖਿਆ, ਨਿਹਾਰਿਆ। ਤੇ ਉੱਥੋਂ ਹੀ ਧਾਰਮਿਕ ਸਥਾਨਾਂ ਦੇ ਮਾਡਲ ਤਕਰੀਬਨ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਬਣਾਉਣ ਦੀ ਫਿਰ ਮੈਂ ਸ਼ੁਰੂਆਤ ਕੀਤੀ, ਸ੍ਰੀ ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ, ਤੇ ਹੁਣ ਜੇ ਗੱਲ ਕਰੀਏ ਸ੍ਰੀ
ਹਾਂਜੀ, ਦੱਸੋ ਸਾਡਾ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਸਿੱਧ।
ਹਾਂਜੀ, ਜੋ ਸਭ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਬਣਾਇਆ ਗਿਆ ਸੀਗਾ, ਉਹ ਦੇਸ਼ ਦੁਨੀਆ ਦੇ ਵਿੱਚ ਬਹੁਤ ਪ੍ਰਸਿੱਧ ਹੋਇਆ। ਤੇ ਉਸ ਤੋਂ ਬਾਅਦ ਫਿਰ ਮੈਂ ਧਾਰਮਿਕ ਸਥਾਨਾਂ ਦੇ ਮਾਡਲ ਸ੍ਰੀ ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ, ਤੇ ਉਸ ਤੋਂ ਬਾਅਦ ਚੱਲ ਸੋ ਚੱਲ ਜਿਸ ਤਰ੍ਹਾਂ ਕਿ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ, ਪੰਜ ਤਖਤ ਸਾਹਿਬਾਨਾਂ ਦੇ ਮਾਡਲਾਂ ਦੇ ਨਾਲ ਨਾਲ ਪਾਕਿਸਤਾਨ ਦੇ ਵੀ ਕਾਫੀ ਗੁਰਦੁਆਰਾ ਸਾਹਿਬਾਂ ਦੇ ਮਾਡਲ ਤਿਆਰ ਕੀਤੇ ਗਏ। ਹੋਰ ਸੰਗਤਾਂ ਦਾ ਜਦੋਂ ਪਿਆਰ ਮਿਲਣ ਲੱਗਾ ਤੇ ਜਿਹੜੇ ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਦਾ ਸਾਡਾ ਕੌਮੀ ਦਰਦ ਹੈ ਜੋ, ਉਹ ਵੀ ਸੰਗਤਾਂ ਦੇ ਸਾਹਮਣੇ ਵੱਖ-ਵੱਖ ਮੁਲਕਾਂ ਦੇ ਵਿੱਚ ਬਣਾ ਕੇ ਮਾਡਲ ਅ, ਪੇਸ਼ ਕੀਤੇ ਗਏ ਨੇ, ਜੋ ਕਿ ਸਲ- ਸੰਗਤਾਂ ਜਿਹੜੀਆਂ ਦਿਲੋਂ ਸਰਾਹਦੀਆਂ ਨੇ। ਤੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਕਾਰਜ ਜਿਹੜੇ ਧਾਰਮਿਕ ਮਾਡਲਾਂ ਦੀ ਸੇਵਾਵਾਂ ਕਰਦੇ ਰਹੀਏ।
ਅ, ਕੈਨੇਡਾ ਦੇ ਵਿੱਚ ਤੁਹਾਨੂੰ ਮਾਨ ਸਨਮਾਨ ਮਿਲਿਆ, ਪੀਆਰ ਤੱਕ ਦੀ ਆਫਰ ਮਿਲੀ ਸੀ ਤੁਹਾਨੂੰ, ਔਰ ਤੁਸੀਂ ਚਾਹੁੰਦੇ ਤਾਂ ਪੀਆਰ ਲੈ ਵੀ ਸਕਦੇ ਸੀ, ਤਾਂ ਉਹ ਥੋੜਾ ਜਿਹਾ ਕਿੱਸਾ ਸੰਗਤ ਨਾਲ ਸ਼ੇਅਰ ਕਰੋ।
ਬਿਲਕੁਲ ਜੀ, ਪੀਆਰ ਲੈ ਨਹੀਂ ਸਕਦੇ ਸੀ, ਸਾਨੂੰ ਡਾਇਰੈਕਟ ਗਵਰਨਮੈਂਟ ਵੱਲੋਂ ਪੀਆਰ ਦਿੱਤੀ ਗਈ ਤੇ ਕੈਨੇਡਾ ਦੇ ਹੁਣ ਅਸੀਂ ਵਸਨੀਕ ਹਾਂ, ਮੇਰਾ ਪਰਿਵਾਰ ਉੱਥੇ ਹੀ ਹੈ ਤੇ ਬੜੀ ਗੁਰੂ ਰਾਮਦਾਸ ਦੀ ਕਿਰਪਾ ਚੱਲ ਰਹੀ ਹੈ। ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ, ਪਿਛਲੇ ਸਾਲ ਕੈਨੇਡੀਅਨ ਪਾਰਲੀਮੈਂਟ 'ਚ ਵੀ ਦੋ ਵਾਰੀ ਮੈਨੂੰ ਬੁਲਾ ਕੇ ਉੱਥੇ ਜਸਟਿਨ ਟਰੂਡੋ ਸਾਹਿਬ ਬੜੇ ਮਾਨ ਸਨਮਾਨ ਉਹਨਾਂ ਨੇ ਬਖਸ਼ਿਆ।
ਨਿਵਾਜਿਆ ਪਾਰਲੀਮੈਂਟ ਦੇ ਵਿੱਚ। ਤੇ ਉਸ ਤੋਂ ਇਲਾਵਾ ਜਦੋਂ ਮੈਂ ਪਿਛਲੇ ਸਾਲ ਆਸਟ੍ਰੇਲੀਆ ਗਿਆ ਸੀ, ਉੱਥੇ ਵੀ ਪਾਰਲੀਮੈਂਟ ਦੇ ਵਿੱਚ ਮਾਨ ਸਨਮਾਨ ਦੇ ਕੇ ਉਹਨਾਂ ਨੇ ਨਿਵਾਜਿਆ। ਤੇ ਮੈਂ ਸਿਰਫ ਆਪਣੇ ਲਈ ਮਾਨ ਸਨਮਾਨ ਨਹੀਂ ਕਹਿੰਦਾ, ਸਮੁੱਚੀ ਸਿੱਖ ਪੰਥ ਲਈ ਮਾਣ ਵਾਲੀ ਗੱਲ ਹੈ ਕਿ ਕਿਸੇ ਦਸਤਾਰਧਾਰੀ, ਕਿਸੇ ਆਰਟਿਸਟ ਨੂੰ, ਜੋ ਕਿ ਸਿੱਖ ਕੌਮ ਦਾ, ਸਿੱਖ ਇਤਿਹਾਸ ਨੂੰ ਅੱਗੇ ਲੈ ਕੇ ਆ ਰਿਹਾ, ਉਹਨਾਂ ਨੂੰ ਗੋਰੇ ਵੀ ਮਾਨ ਸਨਮਾਨ ਦਿੰਦੇ। ਇਹਨਾਂ ਦੀ ਲੌਂਗ ਲਾਈਫ ਹੈਗੀ, ਇਹਨਾਂ ਨੂੰ ਗਲਾਸ 'ਚ ਪੈਕ ਹੋ ਜਾਣਾ, ਕਦੇ ਵੀ ਕੁਝ ਨਹੀਂ ਹੁੰਦਾ। ਤੇ ਮੈਂ ਤਾਂ ਸੰਗਤਾਂ ਅੱਗੇ ਵੀ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਧਾਰਮਿਕ ਸਥਾਨਾਂ ਦੇ ਮਾਡਲ, ਧਾਰਮਿਕ ਸਾਡੀਆਂ ਯਾਦਾਂ ਜਾਂ ਯੋਧਿਆਂ ਦੀਆਂ ਜਾਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਸਣੇ ਇਤਿਹਾਸ, ਇਹ ਆਪਣੇ ਆਪਣੇ ਗੁਰਦੁਆਰਾ ਸਾਹਿਬ ਤੇ ਜ਼ਿੰਮੇਵਾਰੀ ਸਮਝ ਕੇ ਆਪਣੇ ਕੌਮੀ ਜਿਹੜੇ ਲੀਡਰ ਨੇ ਜਾਂ ਆਗੂ ਨੇ, ਇਹ ਆਪਣੇ ਆਪਣੇ ਗੁਰਦੁਆਰਾ ਸਾਹਿਬ 'ਚ ਲਵਾਉਣ, ਤਾਂ ਕਿ ਸਾਡੇ ਜਿਹੜਾ ਗੁਰੂ ਸਾਹਿਬਾਨਾਂ ਦਾ ਜਾਂ ਭਗਤ ਸਾਹਿਬਾਨਾਂ ਦਾ, ਯੋਧਿਆਂ ਦਾ ਇਤਿਹਾਸ ਜਿੰਦਾ ਰਹਿ ਸਕੇ। ਤੇ ਨਾਲ ਜਦੋਂ ਜਿੱਥੇ ਮਾਡਲ ਸੁਸ਼ੋਭਿਤ ਕਰੀਦਾ ਅਜਾਇਬ ਘਰ 'ਚ, ਉੱਥੇ ਨਾਲ ਇਤਿਹਾਸ ਲਿਖਿਆ ਜਾਂਦਾ।
ਬਿਲਕੁਲ ਜੀ। ਸੋ ਕਿੰਨਾ ਸਮਾਂ ਲੱਗਦਾ ਸੀ, ਰੋਜ਼ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਸੀ ਇਸ ਨੂੰ ਤਿਆਰ ਕਰਨ ਵਾਸਤੇ?
ਹਾਂਜੀ, ਰੋਜ਼ ਚੌਦਾਂ ਸੋਲਾਂ ਘੰਟੇ, ਪੰਦਰਾਂ ਘੰਟੇ, ਅਠਾਰਾਂ ਘੰਟੇ ਵੀ ਕਈ ਵਾਰੀ ਲਾ ਕੇ ਮਿਹਨਤ ਨਾਲ ਚਾਰ ਪੰਜ ਮਹੀਨਿਆਂ ਦੀ ਕੜੀ ਮਿਹਨਤ ਤੋਂ ਬਾਅਦ ਇਹ ਮਾਡਲ ਤਿਆਰ ਹੋਏ। ਤੇ ਆਉਣ ਵਾਲੇ ਟਾਈਮ 'ਚ ਵੀ ਬੜੇ ਜਲਦੀ ਕੋਈ ਨਾ ਕੋਈ ਹੋਰ ਵੱਡੇ ਲੈਵਲ ਤੇ ਪ੍ਰੋਜੈਕਟ ਲੈ ਕੇ ਆ ਰਹੇ। ਤੇ ਮੈਂ ਤਾਂ ਸੰਗਤਾਂ ਨੂੰ ਫੇਰ ਬੇਨਤੀ ਕਰਦਾ ਵੀ ਪੂਰੀ ਦੁਨੀਆ 'ਚ ਕੋਈ ਇਹੋ ਜਿਹਾ ਮਿਊਜ਼ੀਅਮ ਬਣੇ, ਕਿਤੇ ਵੀ ਕੋਈ ਸਥਾਨ, ਕੋਈ ਗੁਰੂ ਕਾ ਪਿਆਰਾ ਵੇਖੇ ਤਾਂ ਜਿੱਥੇ ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਹੋਵੇ, ਭਗਤ ਸਾਹਿਬਾਨਾਂ ਦਾ, ਸਾਡੇ ਯੋਧਿਆਂ ਦਾ, ਸ਼ਹੀਦੀਆਂ ਦਾ ਇਤਿਹਾਸ ਹੋਣ, ਉਹ ਇੱਕ ਅਜੂ ਅਜਾਇਬ ਘਰ ਜ਼ਰੂਰ ਬਣਨਾ ਚਾਹੀਦਾ, ਜੋ ਕਿ ਬੱਚਿਆਂ ਲਈ ਵੀ ਇੱਕ ਸਟੱਡੀ ਸੈਂਟਰ ਬਣ ਕੇ ਉੱਭਰ ਕੇ ਆਏ। ਜਿਹੜੇ ਨਵੇਂ ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ, ਰੀਲਾਂ ਦੇ ਵਿੱਚ ਵਿਅਸਤ ਹੈਗੇ ਆ, ਉਹ ਵੀ ਕੁਝ ਚੰਗੇ ਕਾਰਜ ਕਰਨ। ਸਾਡੇ ਕੌਮ ਲਈ, ਦੇਸ਼ ਲਈ ਕਰਨ ਵਾਲਾ ਬਹੁਤ ਕੁਝ ਹੈਗਾ। ਸਾਡੇ ਜਿਹੜੇ ਸਿੱਖ ਪੰਥ ਲਈ ਕਰਨ ਲਈ ਬੜੇ ਕਾਰਜ ਨੇ, ਸਮਾਜ ਲਈ ਕਰਨ ਲਈ ਬੜੇ ਕਾਰਜ ਨੇ। ਮੈਂ ਚਾਹੁੰਦਾ ਵੀ ਬੱਚੇ ਵੀ ਅੱਗੇ ਆਉਣ, ਕੋਈ ਚੰਗੀ ਕਲਾ ਨਾਲ ਜੁੜਨ, ਚੰਗੇ ਖੇਤਰ ਦੇ ਵਿੱਚ ਅੱਗੇ ਆਉਣ, ਨਸ਼ਿਆਂ ਨੂੰ ਤਿਆਗਣ, ਪਤਿਤ ਪੁਣੇ ਨੂੰ ਤਿਆਗਣ। ਤੇ ਦੂਜੀ ਗੱਲ ਮੈਂ ਚਾਹੁੰਦਾ ਵੀ ਅਗਰ ਕਿਸੇ ਵੀ ਚੰਗੇ ਖਿੱਤੇ 'ਚ ਬੱਚਾ ਜਾਣਾ ਚਾਹਵੇ, ਆਪਣੇ ਮਾਤਾ ਪਿਤਾ ਜਿਹੜਾ ਫਰਜ਼ ਬਣਦਾ ਕਿ ਬੱਚਿਆਂ ਨੂੰ ਜਾਣ ਦੇਵੋ, ਉਹਨੂੰ ਇਗਨੋਰ ਨਾ ਕਰੋ। ਮੇਰੇ ਨਾਲ ਵੀ ਬੜਾ ਹੋਇਆ ਸੀ ਸ਼ੁਰੂ ਸ਼ੁਰੂ 'ਚ ਕਿ ਤੁਸੀਂ ਇਸ ਕਲਾ ਦੇ ਵਿੱਚ ਕੀ ਕਰੋਗੇ। ਸੋ ਮੈਂ ਚਾਹੁੰਦਾ ਅਗਰ ਕੋਈ ਬੱਚੇ ਸਿੱਖਣਾ ਚਾਹੁੰਦੇ ਆ, ਉਹ ਵੀ ਸੰਪਰਕ ਕਰ ਸਕਦੇ ਆ। ਮੈਂ ਨੰਬਰ ਜੇ ਤੁਸੀਂ ਕਹੋ ਤਾਂ ਮੈਂ ਮੈਂਸ਼ਨ ਕਰ ਦਿੰਦਾ, ਚਾਰ ਇੱਕ ਛੇ ਸੱਤ ਇੱਕ ਜ਼ੀਰੋ ਪੰਜ ਤਿੰਨ ਜ਼ੀਰੋ ਅੱਠ ਮੇਰਾ ਕੈਨੇਡੀਅਨ ਨੰਬਰ ਹੈ। ਤੁਸੀਂ WhatsApp ਤੇ ਮੈਸੇਜ ਕਰੋਗੇ। ਅਗਰ ਕਿਤੇ ਦੇਸ਼ ਦੁਨੀਆ 'ਚ ਧਾਰਮਿਕ ਸਥਾਨਾਂ ਦੇ ਮਾਡਲ ਚਾਹੀਦੇ ਹੋਣ ਤਾਂ ਅਸੀਂ ਉੱਥੇ ਹਾਜ਼ਰ ਹੋਵਾਂਗੇ।
ਬਿਲਕੁਲ ਬਿਲਕੁਲ, ਧੰਨਵਾਦ। ਸੋ ਇਹ ਸਨ ਗੁਰਪ੍ਰੀਤ ਸਿੰਘ ਆਰਟਿਸਟ, ਜਿਨ੍ਹਾਂ ਦੇ ਵੱਲੋਂ ਸਖਤ ਮਿਹਨਤ ਕਰਕੇ ਪੰਜ ਮਾਡਲ ਤਿਆਰ ਕੀਤੇ ਗਏ ਨੇ ਔਰ ਇਤਿਹਾਸ ਵਿੱਚ ਬੜੇ ਮਾਣ ਵਾਲੀ ਗੱਲ ਹੈ ਕਿ ਫਿਲਪਾਈਨ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਵਿੱਚ ਸਥਾਪਿਤ ਕੀਤੇ ਜਾਣਗੇ, ਜਿੱਥੇ ਬੱਚਿਆਂ ਨੂੰ ਬਾਣੀ।